ਨਸ਼ੇੜੀਆਂ ਦੇ ਜੰਗ ਦੇ ਮੈਦਾਨ ਦੇ ਵਿੱਚ ਨੌਵੀਂ ਤੋਂ ਬਾਰ੍ਹਵੀਂ ਦੇ ਵਿਦਿਆਰਥੀਆਂ ਨੂੰ ਤੁਸੀਂ ਆਪ ਧੱਕ ਰਹੇ ਹੋ ਤੇ ਨਾਲ ਅਧਿਆਪਕ ਨੂੰ ਵੀ ਧੱਕ ਰਹੇ ਹੋ। ਆਰਡਰ ਤਾਂ ਇਹੀ ਸੀ। ਐਸਾ ਕਿਹੜਾ ਨਵਾਂ ਕਾਨੂੰਨ ਪਾਸ ਹੋ ਗਿਆ ਕਿ ਸਕੂਲ ਦੇ ਜਵਾਕ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਹੁਣ ਦੁਕਾਨਾਂ ਦੀਆਂ ਚੈਕਿੰਗਾਂ ਕਰਦੇ ਤੁਰੇ ਫਿਰਨਗੇ ਤੇ ਆਪਦੇ ਗਲ ਜਿਹੜੇ ਹੈਗੇ ਆ ਉਹ ਲੜਾਈਆਂ ਲੈਂਦੇ ਤੁਰੇ ਫਿਰਨਗੇ? ਜਦੋਂ ਇਸ ਚੀਜ਼ ਦਾ ਰੌਲਾ ਰੱਪਾ ਪੈਂਦਾ ਆ ਜਾਂ ਜਦੋਂ ਇਹਨਾਂ ਨੂੰ ਕਿਸੇ ਸਿਆਣੇ ਨੇ ਸਲਾਹ ਦਿੱਤੀ ਕਿ ਭਾਈ ਇਹ ਚੀਜ਼ ਤੁਹਾਡੇ ਉਲਟ ਜਾਊਗੀ, ਆਰਡਰ ਇਹਨਾਂ ਨੇ ਉਸ ਤੋਂ ਬਾਅਦ ਯੂ ਟਰਨ ਮਾਰ ਲਿਆ ਜਿਹੜਾ ਨਸ਼ਿਆਂ ਵਾਲਾ ਸੀ। ਮੈਨੂੰ ਲੱਗਦਾ ਕਿ ਯਾਰ ਜਿਹੜਾ ਇਹਨਾਂ ਨੂੰ ਸਲਾਹਾਂ ਦੇਣ ਵਾਲਾ ਬੈਠਾ ਨਾ, ਉਹਨੂੰ ਸੌ ਤੋਪਾਂ ਦੀ ਸਲਾਮੀ ਦੇਣੀ ਬਣਦੀ ਹੈ। ਮਤਲਬ ਜਾਂ ਤਾਂ ਕੋਈ ਉਹ ਦਿੱਲੀ ਦਾ ਦਸਵੀਂ ਫੇਲ ਮੈਨੂੰ ਲੱਗਦਾ ਇਹਨਾਂ ਨੂੰ ਸਲਾਹਾਂ ਦਿੰਦਾ। ਜਦੋਂ ਸਰਕਾਰ ਨੇ ਇਹ ਸਹੁੰ ਖਾਧੀ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ, ਕੀ ਉਦੋਂ ਸਰਕਾਰ ਨੇ ਇਹ ਵੀ ਕਿਹਾ ਸੀ ਕਿ ਨੌਵੀਂ ਤੋਂ ਬਾਰ੍ਹਵੀਂ ਦੇ ਵਿਦਿਆਰਥੀਆਂ ਨੂੰ ਇਸ ਜੰਗ ਦੇ ਮੈਦਾਨ ਦੇ ਵਿੱਚ ਅਸੀਂ ਧੱਕਾ ਦੇਵਾਂਗੇ? ਜਿਹੜੇ ਅਧਿਆਪਕ ਆਪਦੀਆਂ ਨੌਕਰੀਆਂ ਕਰ ਰਹੇ ਆ ਉਹਨਾਂ ਨੂੰ ਅਸੀਂ ਇਸ ਜੰਗ ਦੇ ਮੈਦਾਨ ਦੇ ਵਿੱਚ, ਨਸ਼ੇ ਦੇ ਮੈਦਾਨ ਦੇ ਵਿੱਚ ਧੱਕਾ ਦੇਵਾਂਗੇ ਕਿ ਭਾਈ ਤੁਸੀਂ ਆਪ ਨਿਬੜੋ। ਭਗਵੰਤ ਸਿੰਘ ਮਾਨ ਦੇ ਖੁਦ ਦੇ ਬੋਲ ਨੇ, ਅਧਿਆਪਕ ਸਿਰਫ ਅਧਿਆਪਕਾਂ ਵਾਲਾ ਕੰਮ ਕਰਨਗੇ, ਹੋਰ ਕੰਮ ਨਹੀਂ ਕਰਨਗੇ। ਤੇ ਫਿਰ ਨਸ਼ਾ ਰੋਕਣ ਦਾ ਕੰਮ ਅਧਿਆਪਕਾਂ ਨੂੰ ਕਦੋਂ ਤੋਂ ਦਿੱਤਾ? ਇਸ ਨੂੰ ਸਲਾਹ ਦਿੱਤੀ ਕਿਹੜੇ ਨੇ ਆ? ਜੇਕਰ ਇਹ ਜਵਾਕ ਕਿਸੇ ਦੀ ਚੈਕਿੰਗ ਕਰਨ ਜਾਂਦੇ, ਉੱਥੇ ਜਾ ਕੇ ਉਹਨਾਂ ਦੇ ਗਲ ਦੇ ਵਿੱਚ ਹੱਥ ਕੋਈ ਦੁਕਾਨਦਾਰ ਪਾ ਲੈਂਦਾ ਜਾਂ ਕੋਈ ਨਸ਼ਾ ਵੇਚਣ ਵਾਲਾ ਪਾ ਲੈਂਦਾ ਜਾਂ ਕੋਈ ਨਸ਼ਾ ਤਸਕਰ ਪਾ ਲੈਂਦਾ, ਫਿਰ ਤੁਹਾਡੀ ਸਰਕਾਰ ਇਹਨਾਂ ਦੇ ਨਾਲ ਖੜਦੀ? ਲੱਗਦਾ ਨਹੀਂ ਖੜਦੀ। ਇਸੇ ਕਰਕੇ ਤਾਂ ਯੂ ਟਰਨ ਤੁਸੀਂ ਮਾਰ ਲਿਆ। ਤੁਸੀਂ ਆਪਦੀ ਸਰਕਾਰ ਦੀ ਨਾਕਾਮੀ ਹੁਣ ਜਵਾਕਾਂ ਦੇ ਸਿਰ ਤੇ ਮੜ੍ਹਨਾ ਚਾਹੁੰਦੇ ਹੋ, ਹੁਣ ਅਧਿਆਪਕਾਂ ਦੇ ਸਿਰ ਤੇ ਮੜ੍ਹਨਾ ਚਾਹੁੰਦੇ ਹੋ। ਤਿੰਨ ਸਾਲ ਹੋ ਚੱਲੇ, ਜੋ ਤੁਸੀਂ ਕਿਹਾ ਸੀ ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਉਦੋਂ ਕਿਤਰੇ ਜ਼ਿਆਦਾ ਗੁਣੇ ਵੱਧ ਗਿਆ, ਤੇ ਹੁਣ ਫਿਰ ਤੁਸੀਂ ਬਲਡੋਜ਼ਰ ਮੁਹਿੰਮ ਦੇ ਤਹਿਤ ਦਿਖਾ ਰਹੇ ਹੋ ਕਿ ਅਸੀਂ ਨਸ਼ਾ ਖਤਮ ਕਰਤਾ। ਹੁਣ ਤੁਸੀਂ ਐਸੇ ਆਰਡਰ ਕੱਢ ਕੇ ਦਿਖਾ ਰਹੇ ਹੋ ਕਿ ਅਸੀਂ ਨਸ਼ਾ ਭਾਈ ਖਤਮ ਕਰਾਂਗੇ, ਕਿ ਹੁਣ ਜਵਾਕ ਨਸ਼ਾ ਖਤਮ ਕਰਨਗੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ R M B television ਦੇ ਨਾਲ। ਮੈਂ ਸੁਰਿੰਦਰ ਕੰਬੋਜ ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਡਿਪਟੀ ਕਮਿਸ਼ਨਰ ਫਰੀਦਕੋਟ ਦੀ, ਜਿਨ੍ਹਾਂ ਵੱਲੋਂ ਸਕੂਲਾਂ ਨੂੰ ਇੱਕ ਨੋਟਿਸ ਕੱਢਿਆ ਗਿਆ। ਜਾਣਦੇ ਹਾਂ ਉਹ ਨੋਟਿਸ ਕੀ ਹੈ। ਮੇਰੇ ਨਾਲ ਨੇ ਮੇਰੇ ਸਹਿਯੋਗੀ ਬਾਈ jass grewal ਜੀ। ਬਾਈ ਜੀ, ਸਤਿ ਸ਼੍ਰੀ ਅਕਾਲ। ਬਾਈ ਜੀ, ਕੀ ਲੱਗਦਾ ਕਿ ਹੁਣ ਪੁਲਿਸ ਪ੍ਰਸ਼ਾਸਨ ਦਾ ਕੰਮ ਕੀ ਸਕੂਲੀ ਬੱਚੇ ਕਰਨਗੇ?
ਹੂੰ ਤੁਸੀਂ ਜਿਹੜੇ ਨੋਟਿਸ ਦੀ ਗੱਲ ਕਰੀ ਆ, ਪਹਿਲਾਂ ਉਹਦੇ ਤੇ ਗੱਲ ਜ਼ਰੂਰ ਕਰ ਲਈਏ। ਹਾਲਾਂਕਿ ਹੁਣ ਯੂ ਟਰਨ ਆ ਗਿਆ ਆ, ਉਹ ਯੂ ਟਰਨ ਕੀ ਆ ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਇਸ ਸਰਕਾਰ ਦੇ ਵਿੱਚ ਯੂ ਟਰਨ ਆਉਣਾ ਕੋਈ ਆਮ ਗੱਲ, ਕੋਈ ਖਾਸ ਗੱਲ ਨਹੀਂ ਹੈ, ਇਹ ਆਮ ਹੀ ਹੋ ਗਈ ਆ। ਪਹਿਲਾਂ ਕੱਲ੍ਹ ਵੀ ਯੂ ਟਰਨ ਲਿਆ ਜਾਂਦਾ, ਜਿਸ ਮਸਲੇ ਦੇ ਯੂ ਟਰਨ ਲਿਆ ਜਾਂਦਾ। ਅਸਲ ਦੇ ਵਿੱਚ ਤਿੰਨ ਤਰੀਕ ਨੂੰ ਇੱਕ ਮੀਟਿੰਗ ਹੁੰਦੀ ਆ, ਜਿਸ ਮੀਟਿੰਗ ਦੀ ਪ੍ਰਧਾਨਗੀ ਡੀਸੀ ਫਰੀਦਕੋਟ ਜਿਹੜੇ ਆ ਉਹ ਕਰਦੇ ਨੇ। ਉਹਦੇ ਵਿੱਚ ਇਹ ਕਿਹਾ ਜਾਂਦਾ ਆ ਕਿ ਭਾਈ ਸਾਰੇ ਜਿਹੜੇ ਸਕੂਲ ਨੇ ਉਹਨਾਂ ਦੇ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀ ਆ, ਉਹਨਾਂ ਦੀ ਕਮੇਟੀ ਬਣਾਈ ਜਾਵੇ। ਘੱਟੋ ਘੱਟ ਦਸ ਵਿਦਿਆਰਥੀ ਉਸ ਕਮੇਟੀ ਦੇ ਵਿੱਚ ਹੋਣਗੇ, ਇੱਕ ਅਧਿਆਪਕ ਨੂੰ ਉਹਨਾਂ ਦੇ ਨਾਲ ਲਾਇਆ ਜਾਵੇ। ਉਸ ਤੋਂ ਬਾਅਦ ਕੀ ਕੀਤਾ ਜਾਵੇ, ਨੇੜਲੀਆਂ ਜਿਹੜੀਆਂ ਸਕੂਲ ਦੇ ਨੇੜੇ ਦੀਆਂ ਸਾਰੀਆਂ ਦੁਕਾਨਾਂ ਨੇ ਉਹਨਾਂ ਦੀ ਚੈਕਿੰਗ ਕੀਤੀ ਜਾਵੇ। ਚੈਕਿੰਗ ਦੇ ਦੌਰਾਨ ਇਹ ਦੇਖਿਆ ਜਾਵੇ ਕਿ ਭਾਈ ਨਸ਼ਾ ਕਿੱਥੇ ਕਿੱਥੇ ਵਿਕਦਾ ਹੈ, ਨਸ਼ੇ ਦੀ ਵਿਕਰੀ ਕਿੱਥੇ ਕਿੱਥੇ ਹੁੰਦੀ ਆ। ਉਹ ਆਰਡਰ ਮੈਂ ਤੁਹਾਨੂੰ ਦਿਖਾ ਦੇਵਾਂ, ਉਹ ਆਰਡਰ ਆ ਮੇਰੇ ਹੱਥ ਦੇ ਵਿੱਚ ਨੇ। ਇਹ ਜਿਹੜੇ ਹੈਗੇ ਨੇ ਤਿੰਨ ਤਰੀਕ ਦੀ ਮੀਟਿੰਗ ਤੇ ਚਾਰ ਤਰੀਕ ਨੂੰ ਇਹ ਆਰਡਰ ਜਿਹੜੇ ਆ ਉਹ ਕਰ ਦਿੱਤੇ ਜਾਂਦੇ ਨੇ ਕਿ ਐਸਾ ਕੁਝ ਕੀਤਾ ਜਾਵੇ। ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਭਾਈ ਐਸਾ ਕਿਹੜਾ ਨਵਾਂ ਕਾਨੂੰਨ ਪਾਸ ਹੋ ਗਿਆ ਕਿ ਸਕੂਲ ਦੇ ਜਵਾਕ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਹੁਣ ਦੁਕਾਨਾਂ ਦੀਆਂ ਚੈਕਿੰਗਾਂ ਕਰਦੇ ਤੁਰੇ ਫਿਰਨਗੇ ਤੇ ਆਪਦੇ ਗਲਾਂ ਗਲ ਜਿਹੜੇ ਹੈਗੇ ਆ ਉਹ ਲੜਾਈਆਂ ਲੈਂਦੇ ਤੁਰੇ ਫਿਰਨਗੇ? ਕਿਉਂਕਿ ਅਸੀਂ ਅਕਸਰ ਸੁਣਦੇ ਆ ਨਾ ਕਿ ਜੋ ਨਸ਼ੇ ਦੀ ਤਸਕਰੀ ਕਰਦੇ ਨੇ ਜਾਂ ਜੋ ਨਸ਼ਾ ਜਿਹੜਾ ਹੈਗਾ ਉਹ ਵੇਚਦੇ ਨੇ, ਉਹਨਾਂ ਦੇ ਨਾਲ ਜੇਕਰ ਕਿਸੇ ਦਾ ਮਾਮੂਲੀ ਜਿਹੀ ਗੱਲਬਾਤ ਵੀ ਹੋ ਜਾਂਦੀ ਆ ਤਾਂ ਉਹ ਉਹਨੂੰ ਫਿਰ ਲੜਾਈ ਝਗੜੇ ਤੱਕ ਉਹ ਗੱਲ ਪਹੁੰਚ ਜਾਂਦੀ ਆ। ਤਾਂ ਫਿਰ ਕੀ ਹੁਣ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਨੂੰ ਤੁਸੀਂ ਇੱਕ ਲੜਾਈ ਦੇ ਵਿੱਚ ਆਪ ਮੁਹਾਰੇ ਜੰਗ ਦੇ ਮੈਦਾਨ ਦੇ ਵਿੱਚ, ਨਸ਼ੇੜੀਆਂ ਦੇ ਜੰਗ ਦੇ ਮੈਦਾਨ ਦੇ ਵਿੱਚ ਨੌਵੀਂ ਤੋਂ ਬਾਰ੍ਹਵੀਂ ਦੇ ਵਿਦਿਆਰਥੀਆਂ ਨੂੰ ਤੁਸੀਂ ਆਪ ਧੱਕ ਰਹੇ ਹੋ ਤੇ ਨਾਲ ਅਧਿਆਪਕ ਨੂੰ ਵੀ ਧੱਕ ਰਹੇ ਹੋ? ਇਹੀ ਸੀ ਨਾ ਆਰਡਰ, ਤਾਂ ਇਹੀ ਸੀ। ਫਿਰ ਦੇਖੋ, ਇਹ ਆਰਡਰ ਚਾਰ ਤਰੀਕ ਨੂੰ ਪਾਸ ਹੁੰਦਾ ਆ, ਆਰਡਰ ਚਾਰ ਤਰੀਕ ਨੂੰ ਹੁੰਦਾ ਆ। ਚਾਰ ਤਰੀਕ ਨੂੰ ਆਰਡਰ ਤੋਂ ਬਾਅਦ ਨੌ ਤਰੀਕ ਤੱਕ ਜਦੋਂ ਇਹ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਜਾਂਦੀ, ਤਾਂ ਫਿਰ ਇੱਕ ਆਰਡਰ ਜਿਹੜਾ ਹੈਗਾ ਉਹ ਹੋਰ ਪਾਸ ਕੀਤਾ ਜਾਂਦਾ ਕਿ ਭਾਈ ਤਿੰਨ ਤਰੀਕ ਵਾਲੇ ਆਰਡਰ ਨੂੰ ਜਿਹੜਾ ਹੈਗਾ ਉਹ ਤੁਸੀਂ ਪਾਸ ਕਰੋ। ਇਹ ਨੌ ਤਰੀਕ ਦੀ ਜਿਹੜੀ ਕਾਪੀ ਆ ਮੈਂ ਤੁਹਾਨੂੰ ਇਸ ਵੇਲੇ ਦਿਖਾ ਰਿਹਾ, ਇਹ ਨੌ ਤਰੀਕ ਨੂੰ ਆ ਆਰਡਰ ਦੀ ਕਾਪੀ ਜਿਹੜੀ ਪਾਸ ਕੀਤਾ ਜਾਂਦਾ ਕਿ ਭਾਈ ਜਿਹੜੇ ਦੇ ਵਿੱਚ ਦਸ ਵਿਦਿਆਰਥੀ ਸੀ, ਇੱਕ ਅਧਿਆਪਕ ਸੀ, ਉਹ ਕਮੇਟੀਆਂ ਬਣਾਈਆਂ ਨਹੀਂ, ਹਾਲੇ ਤੱਕ ਉਹਨਾਂ ਦੇ ਨਾਮ ਸਾਡੇ ਕੋਲ ਨਹੀਂ ਆਏ, ਹਾਲੇ ਤੱਕ ਉਹਨਾਂ ਦੇ ਮੋਬਾਈਲ ਨੰਬਰ ਨਹੀਂ ਸਾਡੇ ਕੋਲ ਆਏ, ਜਲਦੀ ਜਲਦੀ ਕਮੇਟੀਆਂ ਬਣਨ ਤੇ ਉਸ ਤੋਂ ਬਾਅਦ ਕੰਮ ਅਮਲ ਦੇ ਵਿੱਚ ਲਿਆਂਦਾ ਜਾਵੇ। ਫਿਰ ਅਖੀਰ ਨੂੰ ਜਦੋਂ ਇਸ ਚੀਜ਼ ਦਾ ਰੌਲਾ ਰੱਪਾ ਪੈਂਦਾ ਆ ਜਾਂ ਜਦੋਂ ਇਹਨਾਂ ਨੂੰ ਕਿਸੇ ਸਿਆਣੇ ਨੇ ਸਲਾਹ ਦਿੱਤੀ ਕਿ ਭਾਈ ਇਹ ਚੀਜ਼ ਤੁਹਾਡੇ ਉਲਟ ਜਾਊਗੀ, ਤਾਂ ਗਿਆਰਾਂ ਤਰੀਕ ਅੱਜ ਇੱਕ ਆਰਡਰ ਨਿਕਲਦਾ ਆ ਜਿਸ ਦੇ ਵਿੱਚ ਇਹ ਚੀਜ਼ ਕਹੀ ਜਾਂਦੀ ਆ ਕਿ ਭਾਈ ਜਿਹੜੇ ਵੀ ਕਮੇਟੀਆਂ ਜ਼ਰੂਰ ਬਣਾਈਆਂ ਜਾਣ, ਜਿਹੜੇ ਵੀ ਸਕੂਲ ਦੇ ਵਿਦਿਆਰਥੀ ਆ ਉਹਨਾਂ ਦੇ ਉੱਪਰ ਨਿਗਰਾਨੀ ਰੱਖੀ ਜਾਵੇ, ਜੇ ਕੋਈ ਕਿਸੇ ਨੂੰ ਲੱਗਦਾ ਕਿ ਕਿਸੇ ਦੇ ਵਿਵਹਾਰ ਦੇ ਵਿੱਚ ਤਬਦੀਲੀ ਆ ਤਾਂ ਉਸ ਚੀਜ਼ ਦੇ ਲਈ ਇਨਫੋਰਮ ਜਿਹੜਾ ਹੈਗਾ ਆ ਉਹ ਸਕੂਲ ਇੰਚਾਰਜ ਨੂੰ ਜਾਂ ਹਾਂ ਅਧਿਆਪਕ ਇੰਚਾਰਜ ਅਧਿਆਪਕ ਨੂੰ ਜਾਂ ਫਿਰ ਸਕੂਲ ਦੇ ਮੁਖੀ ਨੂੰ ਉਸ ਚੀਜ਼ ਦਾ ਧਿਆਨ ਦੇ ਵਿੱਚ ਜਿਹੜਾ ਹੈਗਾ ਉਹ ਲਿਆਂਦਾ ਜਾਵੇ। ਤਾਂ ਮਤਲਬ ਆਰਡਰ ਇਹਨਾਂ ਨੇ ਉਸ ਤੋਂ ਬਾਅਦ ਯੂ ਟਰਨ ਮਾਰ ਲਿਆ ਜਿਹੜਾ ਨਸ਼ਿਆਂ ਵਾਲਾ ਸੀ। ਪਰ ਇੰਨਾ ਜ਼ਰੂਰ ਆ ਕਿ ਵਿਸ਼ਾ ਆ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੇ ਗਰੁੱਪ ਬਣਾਏ ਗਏ ਨੇ। ਹੁਣ ਇੱਥੇ ਇੱਕ ਪੁੱਛਣਾ ਚਾਹੁੰਦਾ ਕਿ ਜਦੋਂ ਸਰਕਾਰ ਨੇ ਇਹ ਸਹੁੰ ਖਾਧੀ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ, ਕੀ ਉਦੋਂ ਸਰਕਾਰ ਨੇ ਇਹ ਵੀ ਕਿਹਾ ਸੀ ਕਿ ਨੌਵੀਂ ਤੋਂ ਬਾਰ੍ਹਵੀਂ ਦੇ ਵਿਦਿਆਰਥੀਆਂ ਨੂੰ ਇਸ ਜੰਗ ਦੇ ਮੈਦਾਨ ਦੇ ਵਿੱਚ ਅਸੀਂ ਧੱਕਾ ਦੇਵਾਂਗੇ, ਜਿਹੜੇ ਅਧਿਆਪਕ ਆਪਦੀਆਂ ਨੌਕਰੀਆਂ ਕਰ ਰਹੇ ਆ ਉਹਨਾਂ ਨੂੰ ਅਸੀਂ ਇਸ ਜੰਗ ਦੇ ਮੈਦਾਨ ਦੇ ਵਿੱਚ, ਨਸ਼ੇ ਦੇ ਮੈਦਾਨ ਦੇ ਵਿੱਚ ਧੱਕਾ ਦੇਵਾਂਗੇ ਕਿ ਭਾਈ ਤੁਸੀਂ ਆਪ ਨਿਬੜੋ? ਉਦੋਂ ਤਾਂ ਤੁਸੀਂ ਇਹ ਚੀਜ਼ ਨਹੀਂ ਨਾ ਕਹੀ, ਤਾਂ ਫਿਰ ਉਦੋਂ ਇਹ ਚੀਜ਼ ਕਹਿਣੀ ਸੀ। ਤੇ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਸਰਕਾਰ ਨੂੰ ਕਿ ਹੁਣ ਨਵਾਂ ਤੁਸੀਂ ਆਰਡਰ ਪਾਸ ਕਰਤਾ, ਕੋਈ ਨਵਾਂ ਕਾਨੂੰਨ ਬਣਾਤਾ ਕਿ ਭਾਈ ਨੌਵੀਂ ਤੋਂ ਬਾਰ੍ਹਵੀਂ ਦੇ ਵਿਦਿਆਰਥੀ ਜਿਹੜੇ ਹੈਗੇ ਆ ਉਹ ਨਸ਼ਾ ਬੰਦ ਕਰਨਗੇ? ਅਧਿਆਪਕ ਜਿਹੜੇ ਨਸ਼ਾ ਬੰਦ ਕਰਨਗੇ? ਤੁਸੀਂ ਤਾਂ ਆਪ ਕਹਿੰਦੇ ਹੁੰਦੇ ਸੀ ਕਿ ਭਗਵੰਤ ਸਿੰਘ ਮਾਨ ਦੇ ਖੁਦ ਦੇ ਬੋਲ ਨੇ, ਅਧਿਆਪਕ ਸਿਰਫ ਅਧਿਆਪਕਾਂ ਵਾਲਾ ਕੰਮ ਕਰਨਗੇ, ਹੋਰ ਕੰਮ ਨਹੀਂ ਕਰਨਗੇ। ਤੇ ਫਿਰ ਨਸ਼ਾ ਰੋਕਣ ਦਾ ਕੰਮ ਅਧਿਆਪਕਾਂ ਨੂੰ ਕਦੋਂ ਤੋਂ ਦਿੱਤਾ? ਇਹ ਤੁਹਾਨੂੰ ਸਲਾਹ ਦਿੱਤੀ ਕਿਹੜੇ ਨੇ ਆ? ਫਿਰ ਇਹ ਕੰਮ ਤਾਂ ਪੁਲਿਸ ਦਾ ਆ, ਇਹ ਕੰਮ ਤਾਂ ਪੁਲਿਸ ਕਰੇ, ਪਰ ਕਰੇ ਕਿੱਥੋਂ? ਇਹਨਾਂ ਦੀਆਂ ਵੀਆਈਪੀ ਸਿਕਿਉਰਟੀਆਂ, ਵੀਵੀਆਈਪੀ ਸਿਕਿਉਰਟੀਆਂ, ਇਹਨਾਂ ਦੇ ਪਰਿਵਾਰਾਂ ਦੀਆਂ ਸਿਕਿਉਰਟੀਆਂ, ਐਮਐਲਏਆਂ ਦੇ ਜਵਾਕਾਂ ਦੀਆਂ ਸਿਕਿਉਰਟੀਆਂ। ਜੇਕਰ ਉਹਨਾਂ ਉਹ ਸਿਕਿਉਰਟੀਆਂ ਤੋਂ ਪੁਲਿਸ ਨੂੰ ਵੇਹਲ ਮਿਲੂਗੀ ਤਾਂ ਪੁਲਿਸ ਫੇਰ ਹੀ ਜਾ ਕੇ ਤਾਂ ਇੱਧਰਲੇ ਪਾਸੇ ਹੋਊਗੀ, ਪੁਲਿਸ ਫੇਰ ਹੀ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਆਪਦੀ ਕਾਰਗਰ ਸਾਬਤ ਹੋਊਗੀ। ਪਰ ਨਹੀਂ, ਇਹਨਾਂ ਨੇ ਜਵਾਕਾਂ ਨੂੰ ਧੱਕਿਆ, ਨੌਵੀਂ ਤੋਂ ਬਾਰ੍ਹਵੀਂ ਦੇ ਜਵਾਕਾਂ ਨੂੰ ਧੱਕਿਆ। ਤੇ ਫਿਰ ਹੁਣ ਜੇ ਉਹ ਜਵਾਕ ਦੁਸ਼ਮਣੀਆਂ, ਨੌਵੀਂ ਤੋਂ ਬਾਰ੍ਹਵੀਂ ਦੇ ਜਵਾਕ ਦੁਸ਼ਮਣੀਆਂ ਲੈਣਗੇ ਤਾਂ ਫਿਰ ਕਿੱਧਰਲੇ ਪਾਸੇ ਜਾਊਗਾ ਸਾਡਾ ਭਵਿੱਖ, ਕਿੱਧਰਲੇ ਪਾਸੇ ਜਾਊਗਾ? ਇਹ ਜਿਹੜੀ ਉਮਰ ਹੁੰਦੀ ਆ ਨਾ, ਇਹ ਇਹ ਉਮਰ ਹੁੰਦੀ ਆ ਜ਼ਿੰਦਗੀ ਬਣਾਉਣ ਦੇ ਲਈ, ਆਪਦਾ ਭਵਿੱਖ ਬਣਾਉਣ ਦੇ ਲਈ। ਤੇ ਜੇਕਰ ਤੁਸੀਂ ਇਸ ਉਮਰ ਦੇ ਵਿੱਚ ਹੀ ਇਹਨਾਂ ਦੀਆਂ ਦੁਸ਼ਮਣੀਆਂ ਪਾ ਦੋਗੇ, ਠੀਕ ਆ, ਜਿੰਨੇ ਸਮੇਂ ਤੱਕ ਉਹ ਸਕੂਲ ਦੇ ਵਿੱਚ ਆ, ਮੰਨਦੇ ਆ ਕਿ ਉਦੋਂ ਅਧਿਆਪਕਾਂ ਦੀ ਦੇਖ ਰੇਖ ਦੇ ਵਿੱਚ ਆ, ਉਦੋਂ ਉਹ ਸੁਰੱਖਿਅਤ ਆ। ਤੇ ਜਦੋਂ ਭਾਈ ਉਹੀ ਜਵਾਕ ਸਕੂਲ ਤੋਂ ਬਾਹਰ ਜਾਣ ਬਾਹਰ ਜਾਂਦੇ, ਨੌਵੀਂ ਤੋਂ ਬਾਰ੍ਹਵੀਂ ਵਾਲੇ ਜਿਹੜੇ ਜਵਾਕ ਤੁਸੀਂ ਕਮੇਟੀ ਦੇ ਵਿੱਚ ਬਣਾਏ ਹੋਣੇ, ਉਹ ਜਦੋਂ ਨੌਵੀਂ ਤੋਂ ਬਾਰ੍ਹਵੀਂ ਵਾਲੇ ਉਹ ਸਕੂਲ ਦੇ ਬਾਹਰ ਜਾਂਦੇ, ਫਿਰ ਉਹਦੀ ਸੁਰੱਖਿਆ ਦਾ ਜ਼ਿੰਮਾ ਕਿਹਦੇ ਸਿਰ ਸੀ? ਪਹਿਲਾਂ ਤਾਂ ਪੰਜਾਬ ਦੇ ਵਿੱਚ ਮਾਪਿਆਂ ਦੇ ਜਵਾਕ ਹੀ ਇਕੱਲਾ ਇਕੱਲਾ ਕੱਲਾ ਕੱਲਾ ਜਵਾਕ ਆ, ਸੌ ਸੁੱਖਾਂ ਸੁੱਖ ਕੇ ਜਿਹੜਾ ਉਹ ਜਵਾਕ ਲਿਆ, ਤੇ ਉਸ ਤੋਂ ਬਾਅਦ ਐਸੇ ਜਵਾਕ ਨੂੰ ਤੁਸੀਂ ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਧੱਕਣਾ ਚਾਹੁੰਦੇ ਹੋ ਕਿ ਭਾਈ ਤੁਸੀਂ ਖਤਮ ਕਰੋ। ਮਤਲਬ ਤੁਸੀਂ ਆਪਦੀ ਸਰਕਾਰ ਦੀ ਨਾਕਾਮੀ ਹੁਣ ਜਵਾਕਾਂ ਦੇ ਸਿਰ ਤੇ ਮੜ੍ਹਨਾ ਚਾਹੁੰਦੇ ਹੋ, ਹੁਣ ਅਧਿਆਪਕਾਂ ਦੇ ਸਿਰ ਤੇ ਮੜ੍ਹਨਾ ਚਾਹੁੰਦੇ ਹੋ। ਤਿੰਨ ਸਾਲ ਹੋ ਚੱਲੇ, ਜੋ ਤੁਸੀਂ ਕਿਹਾ ਸੀ ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਉਦੋਂ ਕਿਤਰੇ ਜ਼ਿਆਦਾ ਗੁਣਾ ਵੱਧ ਗਿਆ, ਤੇ ਹੁਣ ਫਿਰ ਤੁਸੀਂ ਬੁਲਡੋਜ਼ਰ ਮੁਹਿੰਮ ਦੇ ਤਹਿਤ ਦਿਖਾ ਰਹੇ ਹੋ ਕਿ ਅਸੀਂ ਨਸ਼ਾ ਖਤਮ ਕਰਤਾ। ਹੁਣ ਤੁਸੀਂ ਐਸੇ ਆਰਡਰ ਕੱਢ ਕੇ ਦਿਖਾ ਰਹੇ ਹੋ ਕਿ ਅਸੀਂ ਨਸ਼ਾ ਭਾਈ ਖਤਮ ਕਰਾਂਗੇ, ਕਿ ਹੁਣ ਜਵਾਕ ਨਸ਼ਾ ਖਤਮ ਕਰਨਗੇ, ਜਿੰਨਾ ਵਿਚਾਰਿਆਂ ਨੂੰ ਇੰਨੀ ਸਮਝ ਆਪਦੀ ਪੜ੍ਹਾਈ ਜੋਗੀ ਆ। ਹੁਣ ਫਿਰ ਇੱਕ ਗੱਲ ਹੋਰ ਵੀ ਹੈ ਨਾ, ਹੁਣ ਜਵਾਕ ਪੜ੍ਹਨ ਕਿ ਜਵਾਕ ਤੁਹਾਡੇ ਨਸ਼ੇ ਖਤਮ ਕਰਨ? ਅਧਿਆਪਕ ਪੜ੍ਹਾਉਣ ਕਿ ਅਧਿਆਪਕ ਤੁਹਾਡੇ ਨਸ਼ੇ ਖਤਮ ਕਰਾਉਣ? ਅਧਿਆਪਕ ਜਾਣ ਕਿੱਧਰ? ਤੇ ਫਿਰ ਜੇ ਤੁਸੀਂ ਜਵਾਕਾਂ ਨੂੰ ਚੈਕਿੰਗ ਦਾ ਆਰਡਰ ਦਿੱਤਾ ਸੀ ਕਿ ਭਾਈ ਜਾ ਕੇ ਤੁਸੀਂ ਦੁਕਾਨਾਂ ਤੇ ਚੈਕਿੰਗ ਕਰੋ, ਉਹ ਉਹਨਾਂ ਕੋਲ ਕਿਹੜੀ ਅਥਾਰਟੀ ਸੀ, ਕਿਹੜੀ ਅਥਾਰਟੀ ਦੇ ਆਧਾਰ ਤੇ ਉਹ ਜਾ ਕੇ ਚੈਕਿੰਗ ਕਰਦੇ? ਜੇ ਅਗਲਾ ਜਵਾਕਾਂ ਦੇ ਗਲ 'ਚ ਤੇ ਅਧਿਆਪਕ ਦੇ ਗਲ 'ਚ ਹੱਥ ਪਾ ਲੈਂਦਾ ਵੀ ਦੱਸ ਭਾਈ ਤੇਰੇ ਕੋਲ ਕਿਹੜੀ ਅਥਾਰਟੀ ਆ, ਫਿਰ ਕੀ ਕਰਦੇ? ਫਿਰ ਕੀ ਤੁਹਾਡੀ ਪੁਲਿਸ ਨੂੰ ਤੁਹਾਡੀ ਪੁਲਿਸ ਨੂੰ ਫੋਨ ਕਰਦੇ? ਤੇ ਫਿਰ ਪਹਿਲੀਆਂ ਜ਼ਿੰਮਾ ਤੁਸੀਂ ਪੁਲਿਸ ਨੂੰ ਸੰਭਾਇਆ ਹੋਇਆ, ਪੁਲਿਸ ਕਿਉਂ ਨਹੀਂ ਇਹ 'ਚ ਕਾਮਯਾਬ ਹੋਈ? ਜਾਂ ਤਾਂ ਕਹਿ ਦਿਓ ਸਾਡੀ ਪੁਲਿਸ ਨਸ਼ਾ ਰੋਕਣ 'ਚ ਕਾਮਯਾਬ ਨਹੀਂ ਹੋਈ, ਜਾਂ ਕਹਿ ਦਿਓ ਸਾਡੀ ਸਰਕਾਰ ਨਸ਼ਾ ਰੋਕਣ 'ਚ ਕਾਮਯਾਬ ਨਹੀਂ ਹੋਈ। ਤੁਸੀਂ ਕਹਿ ਦਿਓ ਜੋ ਅਸੀਂ ਵਾਅਦਾ ਕੀਤਾ ਸੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ, ਉਹਦੇ 'ਚ ਅਸੀਂ ਕਾਮਯਾਬ ਨਹੀਂ ਹੋਏ। ਇਹੀ ਤੁਹਾਡੇ ਬਿਆਨਾਂ ਤਾਂ, ਤੁਹਾਡੇ ਆਰਡਰ ਜਿਹੜੇ ਉਹਨਾਂ ਤੋਂ ਇਹੀ ਸਾਬਤ ਹੁੰਦਾ। ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਰੋਕੂ ਕਮੇਟੀਆਂ ਬਣਾ ਕਮੇਟੀਆਂ ਬਣੀਆਂ, ਉਹਨਾਂ ਕਮੇਟੀਆਂ ਦੇ ਵਿੱਚ ਕਿਸ ਤਰ੍ਹਾਂ ਦੇ ਪਾੜ ਪਏ, ਉਹਨਾਂ ਕਮੇਟੀਆਂ ਦੇ ਕਰਕੇ ਕਿਸ ਤਰ੍ਹਾਂ ਦੇ ਵੈਰ ਪਏ, ਕਿਸ ਤਰ੍ਹਾਂ ਦੇ ਵਿਰੋਧ ਪਏ। ਇੱਕ ਪਿੰਡ ਦੀ ਕਮੇਟੀ ਦੇ ਵੱਲੋਂ ਜਿਹੜਾ ਹੈਗਾ ਇੱਕ ਕਤਲ ਵੀ ਹੋ ਜਾਂਦਾ ਆ, ਉਹ ਕਮੇਟੀ ਦੇ ਕੁਝ ਮੈਂਬਰ ਜਿਹੜੇ ਹੈਗੇ ਉਹ ਫਿਰ ਜੇਲ੍ਹ ਦੇ ਵਿੱਚ ਜਾਂਦੇ ਨੇ। ਹੋ ਸਕਦਾ ਹੁਣ ਦਾ ਰਾਜੀਨਾਮਾ ਹੋ ਗਿਆ ਹੋਵੇ, ਮੈਂ ਪੁਰਾਣੀ ਖਬਰ ਦੀ ਗੱਲ ਕਰ ਰਿਹਾ। ਉਸ ਵੇਲੇ ਕਿੰਨੇ ਵੈਰ ਪਏ, ਕਿੰਨੇ ਵਿਰੋਧ ਪਏ, ਕਿੱਥੇ ਕਿੱਥੇ ਤੁਹਾਡੀ ਸਰਕਾਰ ਉਹਨਾਂ ਕਮੇਟੀਆਂ ਦੇ ਨਾਲ ਆ ਕੇ ਖੜੀ ਆ, ਕਿੱਥੇ ਕਿੱਥੇ ਤੁਹਾਡੀ ਸਰਕਾਰ ਉਹਨਾਂ ਤੁਹਾਡੀ ਪੁਲਿਸ ਉਹਨਾਂ ਕਮੇਟੀਆਂ ਦੇ ਨਾਲ ਆ ਕੇ ਖੜੀ ਆ। ਉਹਨਾਂ ਨੇ ਕੇਰਾਂ ਪਿੰਡਾਂ ਦੇ ਵਿੱਚੋਂ ਨਸ਼ਾ ਤਾਂ ਬੰਦ ਕਰਤਾ ਸੀ ਨਾ, ਕੇਰਾਂ ਪਿੰਡਾਂ ਦੇ ਵਿੱਚ ਨਸ਼ਾ ਤਾਂ ਵਿਕਣੋਂ ਬੰਦ ਹੋ ਗਿਆ ਸੀ ਨਾ, ਕੇਰਾਂ ਪਿੰਡਾਂ ਦੇ ਵਿੱਚੋਂ ਨਸ਼ੇ ਦੀ ਵਿਕਰੀ ਬੰਦ ਹੋ ਗਈ ਸੀ ਨਾ, ਤੇ ਪਿੰਡਾਂ ਦੇ ਵਿੱਚੋਂ ਚੋਰੀਆਂ ਵੀ ਬੰਦ ਹੋ ਗਈਆਂ ਸੀ, ਤੇ ਫਿਰ ਤੁਹਾਡੀ ਕਮੇਟੀ ਉਹਨਾਂ ਦੇ ਨਾਲ ਆ ਕੇ ਖੜੀ ਨਹੀਂ ਖੜੀ। ਤੇ ਫਿਰ ਇਸ ਚੀਜ਼ ਦਾ ਕੀ ਜਿਹੜਾ ਹੈਗਾ ਵਾਅਦਾ ਸੀ ਤੁਹਾਡੇ ਵੱਲੋਂ ਕਿ ਜੇਕਰ ਇਹ ਜਵਾਕ ਕਿਸੇ ਦੀ ਚੈਕਿੰਗ ਕਰਨ ਜਾਂਦੇ, ਉੱਥੇ ਜਾ ਕੇ ਉਹਨਾਂ ਦੇ ਗਲ ਦੇ ਵਿੱਚ ਹੱਥ ਕੋਈ ਦੁਕਾਨਦਾਰ ਪਾ ਲੈਂਦਾ ਜਾਂ ਕੋਈ ਨਸ਼ਾ ਵੇਚਣ ਵਾਲਾ ਪਾ ਲੈਂਦਾ ਜਾਂ ਕੋਈ ਨਸ਼ਾ ਤਸਕਰ ਪਾ ਲੈਂਦਾ, ਫਿਰ ਤੁਹਾਡੀ ਸਰਕਾਰ ਇਹਨਾਂ ਦੇ ਨਾਲ ਖੜਦੀ? ਕੀ ਪਤਾ ਕਿ ਖੜਦੀ ਕਿ ਨਾ ਖੜਦੀ, ਲੱਗਦਾ ਨਹੀਂ ਖੜਦੀ। ਇਸੇ ਕਰਕੇ ਤਾਂ ਯੂ ਟਰਨ ਤੁਸੀਂ ਮਾਰ ਲਿਆ ਝੱਟ ਦਨੇ, ਫਿਰ ਤੁਸੀਂ ਪੱਬ ਪਿੱਛੇ ਪੱਟ ਗਏ। ਪੱਬ ਕਿਉਂ ਪੱਬ ਪੱਬ ਕਿਉਂ ਪਿੱਛੇ ਪੱਟਿਆ ਭਾਈ? ਫਿਰ ਮੈਨੂੰ ਲੱਗਦਾ ਕਿ ਯਾਰ ਜਿਹੜਾ ਇਹਨਾਂ ਨੂੰ ਸਲਾਹਾਂ ਦੇਣ ਵਾਲਾ ਬੈਠਾ ਨਾ, ਉਹਨੂੰ ਸੌ ਤੋਪਾਂ ਦੀ ਸਲਾਮੀ ਦੇਣੀ ਬਣਦੀ ਆ। ਮਤਲਬ ਜਾਂ ਤਾਂ ਕੋਈ ਉਹ ਦਿੱਲੀ ਦਾ ਦਸਵੀਂ ਫੇਲ ਮੈਨੂੰ ਲੱਗਦਾ ਇਹਨਾਂ ਨੂੰ ਸਲਾਹਾਂ ਦਿੰਦਾ, ਜਿਹਨੂੰ ਨਾ ਤਾਂ ਬੌਧਿਕ ਤੌਰ ਤੇ ਇੰਨੀ ਸਮਝ ਆ ਕਿ ਇਹਦਾ ਫਿਊਚਰ ਕੀ ਹੋਊਗਾ, ਇਸ ਫੈਸਲੇ ਦਾ ਫਿਊਚਰ ਕੀ ਹੋਊਗਾ, ਤੇ ਨਾ ਉਹ ਪੰਜਾਬ ਦੀ ਨਬਜ਼ ਨੂੰ ਸਮਝ ਸਕਿਆ, ਨਾ ਉਹ ਪੰਜਾਬ ਦੀ ਨਬਜ਼ ਨੂੰ ਸਮਝ ਸਕਦਾ ਕਿ ਪੰਜਾਬ ਦੇ ਲੋਕ ਪੰਜਾਬੀ ਜਿਹੜੇ ਹੈਗੇ ਚਾਹੁੰਦੇ ਕੀ ਆ। ਇਸ ਤੋਂ ਪਹਿਲਾਂ ਵੀ ਤੁਸੀਂ ਫਟਕਾਰ ਅਧਿਆਪਕਾਂ ਤੋਂ ਖਾ ਕੇ ਹਟੇ ਹੋ, ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਯੂ ਟਰਨ ਅਧਿਆਪ ਅਧਿਆਪਕਾਂ ਦੇ ਮਸਲੇ ਦੇ ਵਿੱਚ ਲੈ ਕੇ ਹਟੇ ਹੋ, ਜਦੋਂ ਚੇਤਨ ਸਿੰਘ ਜੋੜੇ ਮਾਜਰਾ ਵੱਲੋਂ ਬੜੀਆਂ ਵੱਡੀਆਂ ਵੱਡੀਆਂ ਉੱਥੇ ਜਾ ਕੇ ਅਧਿਆਪਕਾਂ ਨੂੰ ਧਮਕੀ ਦੇ ਰੂਪ ਦੇ ਵਿੱਚ ਗੱਲਾਂ ਕਹੀਆਂ ਜਾਂਦੀਆਂ ਤੇ ਫਿਰ ਉਹੀ ਜੋੜੇ ਮਾਜਰਾ ਪੱਬ ਪਿੱਛੇ ਪੱਟਦੇ ਨੇ ਤੇ ਫਿਰ ਮੁਆਫੀ ਜਿਹੜੀ ਹੈਗੀ ਉਹ ਮੰਗਦੇ ਨੇ। ਉਸ ਤੋਂ ਬਾਅਦ ਇਹ ਵੀ ਤੁਸੀਂ ਇੱਕ ਅਧਿਆਪਕਾਂ ਦਾ ਜ਼ਿੰਮਾ ਲਾਇਆ ਸੀ। ਪਹਿਲੀ ਗੱਲ ਤਾਂ ਅਧਿਆਪਕ ਸਰਕਾਰੀ ਸਕੂਲਾਂ ਦੀ ਜੇਕਰ ਗੱਲ ਕਰਾਂ, ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਦੇਖ ਲਓ, ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕਾਂ ਦੀਆਂ ਅਸਾਮੀਆਂ ਤਾਂ ਖਾਲੀ ਪਈਆਂ, ਪੜ੍ਹਾਉਣ ਦੇ ਲਈ ਅਧਿਆਪਕ ਤਾਂ ਪਹਿਲਾਂ ਹੀ ਹੈ ਨਹੀਂ। ਤੁਸੀਂ ਸਗੋਂ ਉਹਨਾਂ ਨੂੰ ਹੋਰ ਕੰਮਾਂ ਤੇ ਲਾਈ ਜਾਂਦੇ ਹੋ। ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਭਾਈ ਨਸ਼ਾ ਤੋਂ ਅਧਿਆਪਕਾਂ ਨੇ ਰੋਕਣਾ। ਉਹ ਭਾਈ ਉਹਨਾਂ ਨੇ ਅਧਿਆਪਕ ਦੀ ਪੜ੍ਹਾਈ ਕੀਤੀ ਆ, ਉਹਨਾਂ ਨੇ ਨਸ਼ਾ ਰੋ ਆਹ ਤੁਹਾਡੇ ਨਸ਼ਾ ਰੋਕਣ ਲਈ ਪੜ੍ਹਾਈ ਨਹੀਂ ਕੀਤੀ। ਇਹਦੇ ਲਈ ਮੈਂ ਫਿਰ ਕਹਿਣਾ ਤੁਹਾਡੀ ਪੁਲਿਸ ਹੈਗੀ ਆ, ਜੇ ਤੁਸੀਂ ਆਪਦੀ ਪੁਲਿਸ ਨੂੰ ਵੀ ਆਈ ਪੀ ਕਲਚਰ ਤੋਂ, ਵੀ ਵੀ ਆਈ ਪੀ ਕਲਚਰ ਤੋਂ, ਆਪਦੇ ਤੁਹਾਡੇ ਚਹੇਤਿਆਂ ਦੇ ਤੋਂ ਨੂੰ ਕਹਿ ਕੇ ਉਹ ਪੁਲਿਸ ਨੂੰ ਵਿਹਲਾ ਕਰੋਗੇ, ਪੁਲਿਸ ਨੂੰ ਆਪਦੇ ਕੰਮਾਂ ਤੇ ਲਾਓਗੇ, ਫਿਰ ਜਾ ਕੇ ਪੁਲਿਸ ਕੰਮ ਕਰੂ, ਫਿਰ ਜਾ ਕੇ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਕਾਮਯਾਬ ਹੋਊ। ਪਰ ਜੇ ਤੁਸੀਂ ਕਹੋਗੇ ਕਿ ਸਕੂਲ ਦੇ ਜਵਾਕ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਕਰ ਦੇਣ ਸਾਡਾ, ਅਧਿਆਪਕ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਕਰ ਦੇਣ ਸਾਡਾ, ਆਮ ਲੋਕ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਕਰ ਦੇਣ ਸਾਡਾ, ਤਾਂ ਭਾਈ ਉਹ ਨਹੀਂ ਹੁੰਦਾ। ਜਦੋਂ ਇਹੋ ਜਿਹਾ ਫੈਸਲਾ ਲੈਂਦੇ ਹੁੰਦੇ ਹੋ, ਪਹਿਲਾਂ ਦੋ ਚਾਰ ਦਿਨ ਬਹਿ ਕੇ ਗੱਲ ਖਾਨੇ ਦੇ ਵਿੱਚ ਪਾ ਕੇ ਸੋਚ ਲਿਆ ਕਰੋ, ਚਾਰ ਬੰਦੇ ਨਾਲ ਬਿਠਾ ਕੇ ਪਹਿਲਾਂ ਸੋਚ ਲਿਆ ਕਰੋ, ਇਹ ਨਾ ਹੋਵੇ ਕਿ ਮੁੜ ਕੇ ਪਾ ਪਿੱਛੇ ਪੱਟਣਾ ਪਵੇ। ਪਰ ਮੈਨੂੰ ਲੱਗਦਾ ਤੁਹਾਨੂੰ ਹੁਣ ਆਦਤ ਹੋ ਗਈ, ਤੁਹਾਡਾ ਇਹ ਪਹਿਲਾ ਫੈਸਲਾ ਤਾਂ ਹੈ ਨਹੀਂ ਜੀ ਤੁਸੀਂ ਯੂ ਟਰਨ ਮਾਰਿਆ, ਇਹ ਤੋਂ ਪਹਿਲਾਂ ਵੀ ਯੂ ਟਰਨ ਮਾਰਿਆ ਹੋਣਾ। ਉਹ ਜਦ ਜੇ ਮੈਨੂੰ ਲੱਗਦਾ ਹੁਣ ਸ਼ਾਇਦ ਕਿਤੇ ਕਿਤਾਬਾਂ ਦੇ ਵਿੱਚ ਇਹ ਜ਼ਰੂਰ ਸਵਾਲ ਆਇਆ ਆਇਆ ਕਰੂਗਾ ਕਿ ਸਭ ਤੋਂ ਵੱਧ ਯੂ ਟਰਨ ਲੈਣ ਵਾਲੀ ਸਰਕਾਰ ਕਿਹੜੀ ਸੀ, ਤਾਂ ਉਹ 'ਚ ਆਮ ਆਦਮੀ ਪਾਰਟੀ ਦਾ ਨਾਮ ਪਹਿਲੇ ਨੰਬਰਾਂ ਤੇ ਆਇਆ ਕਰੂਗਾ ਕਿ ਸਭ ਤੋਂ ਵੱਧ ਆਪਦੇ ਫੈਸਲਿਆਂ ਤੋਂ ਪਿੱਛੇ ਹਟਣ ਵਾਲੀ ਸਰਕਾਰ ਕਿਹੜੀ ਆ, ਉਹ ਸਰਕਾਰ ਹੈ ਇੱਕੋ ਇੱਕ, ਉਹ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ।